Sidhi Gal TV channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਨਿਰੰਜਨ ਸਿੰਘ ਲਹਿਰ ਵੱਲੋਂ ਸਤਿ ਸ੍ਰੀ ਅਕਾਲ। ਤੇ ਅਸੀਂ ਪ੍ਰੋਗਰਾਮ ਵਿਚਾਰ ਚਰਚਾ ਦੇ ਵਿੱਚ ਲਗਾਤਾਰ ਤੁਹਾਡੇ ਨਾਲ ਜੁੜੇ ਰਹੇ ਹਾਂ। ਸੋ ਜਿਨ੍ਹਾਂ ਨੇ ਮੇਰਾ ਕੱਲ੍ਹ ਦਾ ਪ੍ਰੋਗਰਾਮ ਵੇਖਿਆ, ਉਹਨਾਂ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਔਰ ਆਸ ਕਰਦੇ ਕਿ ਇਸੇ ਤਰ੍ਹਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਅੱਗੇ ਸ਼ੇਅਰ ਜ਼ਰੂਰ ਕਰੋਗੇ ਤੇ ਆਪਣੇ ਸੁਝਾਅ ਜ਼ਰੂਰ ਦਿੰਦੇ ਰਹੋਗੇ। ਅਸੀਂ ਅੱਜ ਗੱਲ ਉਹ ਕਰਾਂਗੇ ਜਿਵੇਂ ਕੱਲ੍ਹ ਦੀ ਜਾਂ ਪਰਸੋਂ ਦੀ ਟੀਵੀ ਚੈਨਲਾਂ ਦੇ ਉੱਤੇ ਬਹੁਤ ਜ਼ਿਆਦਾ ਵੱਡੀਆਂ ਖਬਰਾਂ ਅਖਬਾਰਾਂ 'ਚ ਆਉਂਦੀਆਂ ਆ ਰਹੀਆਂ ਨੇ 2024 ਦੀਆਂ ਇਲੈਕਸ਼ਨਾਂ ਨੂੰ ਲੈ ਕੇ। ਸੋ ਅਸੀਂ ਗੱਲ ਕਰਦੇ ਹਾਂ ਉਸ ਸਮੇਂ ਦੀ ਜਿਹੜੇ ਵੇਲੇ ਤੋਂ ਇਹ ਚੋਣਾਂ ਦਾ ਰੁਝਾਨ ਜਿਹੜਾ ਸ਼ੁਰੂ ਹੋਇਆ। ਭਾਵੇਂ ਕਿ ਅੱਜ ਕਈ ਸਵਾਲ ਸਾਡੇ ਉੱਠਦੇ ਨੇ ਤੇ ਉਹਨਾਂ ਸਵਾਲਾਂ 'ਚੋਂ ਕੁਝ ਸਵਾਲ ਇੱਕ ਨਵੇਂ ਬਣਦੇ ਨੇ। ਉਹ ਇਹ ਬਣਦੇ ਨੇ ਵੀ ਕੀ ਕਾਰਨ ਹੈ ਕਿ ਅੱਜ ਸਾਡੇ ਲੋਕ ਜਿਹੜੇ ਉਹ ਇਸ ਪਾਰਲੀਮਾਨੀ ਸਿਸਟਮ ਦੀਆਂ ਚੋਣਾਂ 'ਚ ਆਪਣਾ ਜਿਹੜਾ ਇੰਟਰਸਟ ਆ ਉਹ ਨਹੀਂ ਲੈ ਰਹੇ, ਉਹਨਾਂ ਦੇ ਅੰਦਰ ਕੋਈ ਬਹੁਤਾ ਜ਼ਿਆਦਾ ਜਿਹੜਾ ਉਤਸ਼ਾਹ ਪੈਦਾ ਨਹੀਂ ਹੋਇਆ। ਕਿਉਂਕਿ ਜਿਹੜੀਆਂ ਪਿਛਲੀਆਂ ਸਾਡੀਆਂ ਇਲੈਕਸ਼ਨਾਂ ਚਾਰ ਗੇੜ ਜਾਂ ਪੰਜ ਗੇੜ ਦੀਆਂ ਹੋ ਚੁੱਕੀਆਂ, ਉਹਨਾਂ ਦੇ ਵਿੱਚ ਜਿਹੜੀ ਪ੍ਰਤੀਸ਼ਤ ਜਿਹੜੀ ਟੋਟਲ ਹੈ ਉਹ ਸਾਰੀ ਜਿਹੜੀ ਹੈ 62 ਤੋਂ 63% ਆਈ ਹੈ। ਹੁਣ ਇਹਦੇ ਕਾਰਨ ਤਾਂ ਲੱਭਣੇ ਪੈਣਗੇ, ਕਿਉਂਕਿ ਸਰਕਾਰਾਂ ਨੇ ਜਾਂ ਕੇਂਦਰ ਦੀ ਸਰਕਾਰ ਨੇ ਇਸ ਚੋਣ ਮੁਹਿੰਮ ਦੀ ਪ੍ਰਚਾਰ ਲਈ ਲੋਕਾਂ ਨੂੰ ਜਾਗਰੂਕ ਕਰਨ ਲਈ ਕਰੋੜਾਂ ਰੁਪਈਆ ਖਰਚ ਲਿਆ, ਪਰ ਖਰਚਣ ਦੇ ਬਾਅਦ ਵੀ ਜਿਹੜੇ ਲੋਕਾਂ ਦਾ ਰੁਝਾਨ ਜਿਹੜਾ ਲੋਕੀ ਉਹੀ 62 ਤੋਂ 63% ਵੋਟਿੰਗ ਤੇ 38% ਲੋਕ ਜਿਹੜੇ ਨੇ ਉਹ ਇਸ ਪਾਰਲੀਮਾਨੀ ਸਿਸਟਮ ਤੋਂ ਬਾਹਰ ਜਾ ਰਹੇ ਨੇ। ਉਹਨਾਂ ਦਾ ਕੀ ਕਾਰਨ ਹੈ? ਕੀ ਇਹ ਕਾਰਨ ਹੈ ਕਿ ਜਾਂ ਤਾਂ ਉਹ ਸਾਡੇ ਇਸ ਸਿਸਟਮ ਨੂੰ ਪਸੰਦ ਨਹੀਂ ਕਰਦੇ, ਜਾਂ ਇਹ ਕਾਰਨ ਹੈ ਕਿ ਉਹ ਜਿਹੜੀ ਵੀ ਸਾਡੀਆਂ ਰਾਜਸੀ ਪਾਰਟੀਆਂ ਨੇ ਉਹਨਾਂ ਰਾਜਸੀ ਪਾਰਟੀਆਂ ਦੇ ਪ੍ਰੋਗਰਾਮ ਉਹਨਾਂ ਨੂੰ ਚੰਗੇ ਨਹੀਂ ਲੱਗਦੇ, ਜਾਂ ਇਹ ਕਾਰਨ ਹੈ ਕਿ ਪਿਛਲੇ ਲਗਾਤਾਰ 70 ਸਾਲ 'ਚ ਇਹ ਜਿਹੜਾ ਪਾਰਲੀਮਾਨੀ ਸਿਸਟਮ ਜਿਹੜੇ ਚੁਣ ਕੇ ਆਗੂ ਆਉਂਦੇ ਨੇ ਉਹ ਆਪਣੇ ਭਾਸ਼ਣਾਂ 'ਚ, ਆਪਣੇ ਮੈਨੀਫੈਸਟੋਆਂ 'ਚ ਜੋ ਕੁਛ ਕਹਿੰਦੇ ਨੇ ਉਹਨਾਂ ਨੂੰ ਅਮਲ 'ਚ ਨਹੀਂ ਲਿਆਉਂਦੇ। ਸੋ ਇਹ ਕਈ ਕਾਰਨ ਨੇ, ਪਰ ਮੈਂ ਇਹ ਸਮਝਦਾ ਵੀ ਸਾਡੇ ਕਾਰਨਾਂ 'ਚ ਬਹੁਤ ਵੱਡਾ ਕਾਰਨ ਇੱਕ ਇਹ ਹੈ ਕਿ ਲੋਕਾਂ 'ਚ ਜਿਹੜੀ ਅੱਜ ਸਾਖਰਤਾ ਦੀ ਗੱਲ ਕਰਦੇ ਹਾਂ, ਜਦੋਂ ਸਾਖਰਤਾ ਦੀ ਗੱਲ ਕਰਾਂਗੇ ਤੇ ਮੋਸਟਲੀ ਗੱਲ ਹੈ ਕਿ ਸਾਡੇ 75% ਜਿਹੜੀ ਹੈ ਉਹ ਸਾਖਰਤਾ ਅਜੇ ਤੱਕ ਹਿੰਦੁਸਤਾਨ 'ਚ ਆਈ ਹੈ। ਹੁਣ ਸਾਖਰਤਾ ਦਾ ਜਿਹੜਾ ਮਾਪਦੰਡ ਹੈ ਨਾ, ਉਹ ਮਾਪਦੰਡ ਹੈਗਾ 8ਵੀਂ ਪਾਸ। ਹੁਣ ਇਹ ਸੋਚੋ ਵੀ ਇੱਕ 8ਵੀਂ ਪਾਸ ਵਾਲਾ ਬੰਦਾ ਉਹ ਸਾਡੇ ਰਾਜਨੀਤਿਕ ਸਿਸਟਮ ਨੂੰ ਕਿਵੇਂ ਸਮਝ ਸਕਦਾ, ਉਹਦੇ 'ਚ ਕਿੰਨੀ ਕੁ ਸਿਆਣਪ ਹੋਏਗੀ, ਕਿੰਨਾ ਕੁਛ ਹੋਏਗਾ। ਪਰ ਸਾਡੇ ਜਿਹੜੇ ADR ਹੈ ਡਿਪਾਰਟਮੈਂਟ, ਜਿਨ੍ਹਾਂ ਨੇ ਸਰਵੇ ਕੀਤਾ, ਉਹਨਾਂ ਦੀ ਇਹ ਅਜੇ ਤੱਕ ਲੋਕਾਂ ਤੱਕ ਪਹੁੰਚ ਦੀ ਜਿਹੜੀ ਸੀਮਤ ਜਿਹੜੀ ਉਹ ਸਮਝ ਹੈ, ਉਹ ਆਪਣੇ ਲੋਕਾਂ ਨੂੰ ਇਸ ਗੱਲ ਦੀ ਨਹੀਂ ਸਮਝਾ ਸਕੇ ਕਿ ਇਹ ਜਿਹੜੀ ਸਿਸਟਮ ਹੈ ਇਹਦੇ ਤੋਂ ਤੁਸੀਂ ਲਾਂਭੇ ਕਿਉਂ ਜਾ ਰਹੇ ਹੋ। ਅਸੀਂ ਇਹ ਸਮਝਦੇ ਹਾਂ ਵੀ ਇਹਦੇ 'ਚ ਕਈ ਅਜਿਹੇ ਕਾਰਨ ਨੇ। ਉਹਨਾਂ ਕਾਰਨਾਂ 'ਚੋਂ ਸਭ ਤੋਂ ਵੱਡਾ ਲੋਕਾਂ ਕਾਰਨ ਇਹ ਹੈ ਕਿ ਲੋਕਾਂ ਨੂੰ ਤਾਂ ਅੱਜ ਰੋਟੀ ਰੋਜ਼ੀ ਦੀ ਲੋੜ ਹੈ। ਲੋਕਾਂ ਦਾ ਜਿਹੜਾ ਜੀਵਨ ਪੱਧਰ ਹੈ, ਤੁਸੀਂ ਇਹ ਹੈਰਾਨ ਹੋਵੋਗੇ ਕਿ ਜਿਸ ਦੇਸ਼ ਦੇ 80 ਕਰੋੜ ਲੋਕ ਮੁਫਤ ਦਾ, ਫ੍ਰੀ ਦਾ ਰਾਸ਼ਨ ਜੇਹੜਾ ਉਹ ਲੈ ਰਹੇ ਨੇ। ਤੇ ਸਰਕਾਰਾਂ ਇਹ ਮਾਣ ਮਹਿਸੂਸ ਕਰਦੀਆਂ ਨੇ ਕਿ ਅਸੀਂ 80 ਕਰੋੜ ਲੋਕਾਂ ਨੂੰ ਜਿਹੜਾ ਉਹ ਫ੍ਰੀ ਰਾਸ਼ਨ ਦੇ ਰਹੇ ਹਾਂ, ਬਿਜਲੀ ਦੇ ਰਹੇ ਹਾਂ, ਸਭ ਕੁਝ ਦੇ ਰਹੇ ਹਾਂ। ਇਹਦੇ ਤੋਂ ਹੀ ਸਾਡੀ ਸਾਖਰਤਾ ਦਾ ਪਤਾ ਲੱਗ ਜਾਂਦਾ। ਅੱਠਵੀਂ ਪਾਸ ਜਿਹੜਾ ਬੰਦਾ ਹੈ, ਉਹ ਕਿੰਨਾ ਕੁ ਜਿਹੜਾ ਮਤਲਬ ਉਹ ਸਮਝਦਾਰ ਹੋਊਗਾ, ਸੂਝਵਾਨ ਹੋਊਗਾ, ਜਿਹੜੀ ਸਾਡੀ ਨਿਰਧਾਰਤ ਕੀਤੀ ਗਈ ਹੈ। ਹੁਣ ਜੇ ਇਹਦੇ ਨਾਲ ਨਾਲ ਗਰੀਬੀ ਦੀ ਵੀ ਗੱਲ ਕਰਦੇ ਹਾਂ, ਗਰੀਬੀ ਦੀ ਰੇਖਾ ਦੀ ਗੱਲ ਕਰਦੇ ਹਾਂ, ਤੇ ਅਜੇ ਸਾਡੇ 22% ਲੋਕ ਜਿਹੜੇ ਨੇ ਉਹ ਗਰੀਬੀ ਰੇਖਾ ਤੋਂ ਥੱਲੇ ਨੇ। ਹੁਣ ਜੇ ਗਰੀਬੀ ਰੇਖਾ ਦੀ ਗੱਲ ਕਰੀਏ ਵੀ ਗਰੀਬੀ ਰੇਖਾ ਦੀ ਜਿਹੜੀ ਮਾਪਦੰਡ ਹੈ ਉਹ ਕੀ ਹੈ? ਉਹ ਮਾਪਦੰਡ ਪਤਾ ਕੀ ਹੈ? ਹੈਰਾਨ ਹੋਵੋਗੇ ਤੁਸੀਂ ਕਿ ਜਿਹੜਾ ਬੰਦਾ ਸ਼ਹਿਰੀ ਹੈ ਉਹ 30 ਰੁਪਈਏ ਰੋਜ਼ ਖਰਚ ਕਰਦਾ ਹੋਵੇ ਤੇ ਜਿਹੜਾ ਪੇਂਡੂ ਆ ਉਹ 27 ਰੁਪਈਏ ਖਰਚ ਕਰਦਾ ਹੋਵੇ ਆਪਣੇ ਰਹਿਣ ਸਹਿਣ ਤੇ ਖਾਣ ਦੇ। ਹੁਣ ਤੁਸੀਂ ਇਹ ਮੈਨੂੰ ਦੱਸੋ ਵੀ 27 ਰੁਪਈਆਂ 'ਚ ਤੇ ਕਿਸੇ ਢਾਬੇ ਤੇ ਜਾਓ ਜਾਂ ਕਿਸੇ ਛੋਟੇ ਢਾਬੇ ਤੇ, ਤਾਂ ਵੀ ਇੱਕ ਟਾਈਮ ਦੀ ਰੋਟੀ ਨਹੀਂ ਮਿਲਦੀ। ਇਹ ਸਾਡੀ ਮਾਪਦੰਡ ਹੈ, ਸਾਡੀ ਗਰੀਬੀ ਦੀ ਜਿਹੜੀ ਸਾਖਰਤਾ ਕਿ ਅਸੀਂ ਗਰੀਬੀ ਦੀ ਰੇਖਾ ਤੋਂ ਕਿੰਨੇ ਥੱਲੇ ਆ। ਇਹ ਬਹੁਤ ਵੱਡੇ ਕਾਰਨ ਨੇ। ਕਈ ਇਹੋ ਜਿਹੇ ਵੀ ਕਾਰਨ ਨੇ, ਨਾ ਬਰਾਬਰੀ, ਸਾਡੀ ਆਰਥਿਕਤਾ ਦੀ ਜਿਹੜੀ ਨਾ ਬਰਾਬਰੀ ਹੈ, ਇਹ ਵੀ ਇੱਕ ਕਾਰਨ ਹੈ ਕਿ ਜਦੋਂ ਤੱਕ ਸਾਡੀ ਆਰਥਿਕ ਪੱਧਰ ਦੇ ਉੱਤੇ ਅਸੀਂ ਬਹੁਤ ਡਾਊਨ ਆ ਚੁੱਕੇ ਹਾਂ, ਤੇ ਲੋਕੀ ਆਪਣੀ ਦਿਹਾੜੀ ਤੋੜ ਕੇ ਵੋਟ ਪਾਉਣ ਕਿਉਂ ਜਾਣਗੇ? ਕਿਉਂਕਿ ਉਹਨਾਂ ਨੂੰ ਕੋਈ ਉਸ ਦਿਨ ਦੀ ਰਿਆਇਤ ਨਹੀਂ ਹੈ, ਕਿਸੇ ਵੀ ਕਿਸਮ ਦੀ ਉਹਨਾਂ ਨੂੰ ਰਿਆਇਤ ਨਹੀਂ ਹੈ। ਬੇਰੁਜ਼ਗਾਰੀ ਬਹੁਤ ਹੈ। ਇਹ ਜਿਹੜੀ ਬੇਰੁਜ਼ਗਾਰੀ ਹੈ, ਇਹ ਵੀ ਇੱਕ ਕਾਰਨ ਹੈ ਵੋਟਾਂ ਨਾ ਪਾਉਣ ਦਾ। ਜਿੱਥੋਂ ਤੱਕ ਕਈ ਅਜਿਹੇ ਹੋਰ ਕਾਰਨ ਨੇ, ਜਿਨ੍ਹਾਂ ਕਾਰਨਾਂ ਕਰਕੇ ਜਿਹਨੂੰ ਅੱਜ ਵਿਚਾਰਨ ਦੀ ਲੋੜ ਆ, ਆਪਾਂ ਉਹਨਾਂ ਨੂੰ ਛੱਡਤਾ। ਹੁਣ ਇਹਦੇ ਬਦਲ 'ਚ ਗੱਲ ਕਰਦੇ ਹਾਂ ਦੂਜਿਆਂ ਦੇਸ਼ਾਂ 'ਚ ਵੀ, ਦੂਸਰੇ ਜਿੰਨੇ ਵੀ, ਚਾਹੇ ਉਹ ਕੈਨੇਡਾ, ਚਾਹੇ ਉਹ ਅਮਰੀਕਾ, ਚਾਹੇ ਉਹ ਆਸਟ੍ਰੇਲੀਆ, ਜਿਹੜੇ ਵਿਕਸਿਤ ਦੇਸ਼ ਨੇ, ਉਹਨਾਂ ਦੇਸ਼ਾਂ 'ਚ ਵੀ ਪਾਰਲੀਮਾਨੀ ਸਿਸਟਮ ਦੇ ਮੁਤਾਬਕ ਚੋਣਾਂ ਹੁੰਦੀਆਂ। ਭਾਵੇਂ ਭਾਰਤ ਦਾ ਲੋਕਤੰਤਰ, ਮੈਂ ਬਹੁਤ ਵਾਰ ਕਹਿ ਚੁੱਕਾ ਕਿ ਬਹੁਤ ਵਧੀਆ ਲੋਕਤੰਤਰ ਹੈ, ਜਿੱਥੇ ਆਪਣੀ ਆਵਾਜ਼, ਆਪਣੇ ਗੱਲ ਕਹਿਣ ਦਾ ਸਾਡੇ ਕੋਲ ਇੱਕ ਪਲੇਟਫਾਰਮ ਹੈ, ਜਿੱਥੇ ਅਸੀਂ ਹਰ 5 ਸਾਲ ਆਪਣੀ ਇੱਕ ਸਰਕਾਰ ਜਿਹੜੀ ਆ, ਹਕੂਮਤ ਜਿਹੜੀ ਚੁਣ ਸਕਦੇ ਹਾਂ। ਪਰ ਰੌਲਾ ਤਾਂ ਇਸ ਗੱਲ ਦਾ ਵੀ ਅਸੀਂ ਹਕੂਮਤ ਤੇ 5 ਸਾਲ ਬਾਅਦ ਚੁਣਦੇ ਹਾਂ, ਪਰ ਕਦੀ ਸਿਸਟਮ ਨੂੰ ਬਦਲਣ ਦੀ ਕਿਸੇ ਨੇ ਵੀ ਜਿਹੜੀ ਆ ਉਹ ਹੀਆ ਨਹੀਂ ਕੀਤਾ। ਸਿਸਟਮ ਕਿਹੜਾ? ਸਿਸਟਮ ਹੈਗੇ ਸਾਡਾ ਸਰਕਾਰੀ ਤਾਣਾ ਬਾਣਾ। ਸਰਕਾਰੀ ਤਾਣੇ ਬਾਣੇ 'ਚ ਜਿਹੜਾ ਸਾਡਾ ਸਾਰਾ ਸਿਸਟਮ ਉਹ ਤੇ ਇੱਕ ਸੰਵਿਧਾਨ ਦੇ ਅੰਦਰ ਹੈ। ਉਸ ਸੰਵਿਧਾਨ ਦੇ ਵਿੱਚ ਕਾਨੂੰਨ ਹੈ, ਉਹਦੇ 'ਚ ਧਾਰਾਵਾਂ ਨੇ, ਉਹਦੇ 'ਚ ਕਈ ਕਿਸਮ ਹੈ, ਕੋਰਟਾਂ, ਕਚਹਿਰੀਆਂ, ਸਾਡਾ DC office, SSP office, DGP, ਇਹ ਸਾਰਾ ਇੱਕ ਸਾਡਾ ਪ੍ਰਸ਼ਾਸਨਿਕ ਢਾਂਚਾ। ਪ੍ਰਸ਼ਾਸਨਿਕ ਢਾਂਚੇ 'ਚ ਕਦੀ ਤਬਦੀਲੀ ਨਹੀਂ ਆਉਂਦੀ। ਮੇਰਾ ਕਹਿਣ ਦਾ ਭਾਵ ਸਰਕਾਰ ਕਦੇ ਚੇਂਜ ਨਹੀਂ ਹੋਈ, ਹਮੇਸ਼ਾ ਹੀ 5 ਸਾਲ ਬਾਅਦ ਹਕੂਮਤਾਂ ਚੇਂਜ ਹੋਈਆਂ ਨੇ। ਤੇ ਹਕੂਮਤਾਂ ਦੇ ਅੰਦਰ ਕੰਮ ਕਰਨ ਵਾਲਿਆਂ ਦੀ ਨੀਤ ਤੇ ਨੀਤੀ ਕੀ ਹੈ? ਉਹ ਜਦੋਂ ਵੀ ਕੋਈ ਤਰਮੀਮ ਕਰਦੇ ਨੇ, ਜਦੋਂ ਵੀ ਕੋਈ ਸੋਧ ਕਰਦੇ ਨੇ ਕਾਨੂੰਨ 'ਚ, ਤੇ ਉਹ ਉਹਦੇ 'ਚ ਅਜਿਹੀਆਂ ਚੋਰ ਮੋਰੀਆਂ ਰੱਖਦੀਆਂ ਨੇ ਜਿਹੜੀਆਂ ਉਹਨਾਂ ਨੂੰ ਬੈਨੀਫਿਟ ਹੋਵੇ। ਹੁਣ ਜੇ ਵਿਦੇਸ਼ਾਂ ਦੀ ਮੈਂ ਗੱਲ ਕਰਾਂ ਤੇ ਚੋਣਾਂ ਉੱਥੇ ਵੀ, ਪਰ ਉੱਥੇ ਨਾ ਬਰਾਬਰੀ, ਉੱਥੇ ਰੁਜ਼ਗਾਰ ਦੀ ਕੋਈ ਪ੍ਰੋਬਲਮ ਨਹੀਂ, ਆਰਥਿਕਤਾ ਦੀ ਜਿਹੜੀ ਉਹਨਾਂ ਨੂੰ ਸੁਰੱਖਿਅਤਾ ਮਿਲੀ ਹੋਈ ਆ, ਨਾ ਬਰਾਬਰੀ ਆ ਉੱਥੇ ਆਰਥਿਕਤਾ ਦੀ। ਜਿਹੜਾ ਇੱਕ ਕੰਮ ਕਰਨ ਵਾਲਾ ਬੰਦਾ ਮਜ਼ਦੂਰ ਹੈ, ਉਹਦੀ ਵੀ ਤੇ ਜਿਹੜਾ ਆਮ ਬੰਦਾ ਕੰਮ ਕਰਨ ਵਾਲਾ, ਉਹਦੀ ਜਿਹੜੀ ਤੁਲਨਾ ਕੰਮ ਦੇ ਪ੍ਰਤੀ ਉਹਨਾਂ ਦੀ ਤਨਖਾਹ ਦਾ ਜਿਹੜਾ ਡਿਫਰੈਂਸ ਹੈ, ਉਹ ਬਹੁਤ ਘੱਟ ਹੈ। ਔਰ ਉੱਥੇ ਆਰਥਿਕਤਾ ਜਿਹੜੀ ਹੈ, ਉਹਦੀ ਸੁਰੱਖਿਅਤਾ ਦੇ ਨਾਲ ਨਾਲ ਉਹ ਨਾ ਬਰਾਬਰੀ, ਬਰਾਬਰੀ ਹੈ, ਪਰ ਇੱਥੇ ਜਿਹੜੀ ਸਾਡੀ ਹੈ ਉਹ ਨਾ ਬਰਾਬਰੀ ਹੈ। ਹਰ ਪਾਸੇ ਅਧਿਕਾਰਾਂ ਦੀ ਜਿਹੜੀ ਹੈ ਉਹ ਉਲਟ ਹੈ। ਹੁਣ ਚੋਣਾਂ ਤਾਂ ਉੱਥੇ ਵੀ ਹੋਣੀਆਂ, ਪਰ ਉੱਥੇ ਕਦੇ ਵੀ ਇਸ ਢੰਗ ਦਾ ਸਿਸਟਮ ਨਹੀਂ ਵੀ ਇੱਥੇ ਰੈਲੀਆਂ ਕੀਤੀਆਂ ਜਾਣ, ਧਰਨੇ ਲਾਏ ਜਾਣ ਜਾਂ ਸੜਕਾਂ ਦੇ ਉੱਤੇ ਸਪੀਕਰ ਲਾ ਕੇ ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰਾਂ ਤੇ ਮੋਟਰਸਾਈਕਲਾਂ ਦੇ ਉੱਤੇ ਜਿਹੜੀ ਆ ਉਹ ਰੈਲੀਆਂ ਕੱਢੀਆਂ ਜਾਣ। ਉੱਥੇ ਚੋਣਾਂ ਦਾ ਪ੍ਰੋਸੈਸ ਕਿਸੇ ਹੋਰ ਕਿਸਮ ਦਾ। ਕਰੋੜਾਂ ਰੁਪਈਏ ਉਹ ਸਾਡੀਆਂ ਉਹ ਸਰਕਾਰਾਂ ਜਿਹੜੀਆਂ ਨੇ ਵਿਦੇਸ਼ਾਂ ਦੀਆਂ, ਉਹ ਇਸ ਕਰਕੇ ਬਚਾ ਲੈਂਦੀਆਂ ਨੇ ਤੇ ਸਾਡਾ ਦੇਸ਼ ਕਰੋੜਾਂ ਰੁਪਈਏ ਇਹਦੇ ਉੱਤੇ ਖਰਚ ਰਿਹਾ, ਪਰ ਲੋਕਾਂ ਦੇ ਅੰਦਰ ਚੇਤਨਤਾ ਜਿਹੜੀ ਆ ਵੋਟ ਪਾਉਣ ਦੀ ਉਹ ਨਹੀਂ ਆਈ। ਇਸ ਕਰਕੇ ਨਹੀਂ ਆਉਂਦੀ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਹਰ 5 ਸਾਲ ਬਾਅਦ ਜਦੋਂ ਹਕੂਮਤ ਨੇ ਬਣ ਜਾਣਾ, ਉਸ ਤੋਂ ਬਾਅਦ ਸਾਨੂੰ ਧੱਕੇ ਖਾਣੇ ਪੈਣੇ ਨੇ। ਇਹ ਜਿਹੜੇ ਮੈਨੀਫੈਸਟੋ ਨੇ, ਇਹ ਸਾਰਾ ਕੁਝ ਜਿਹੜਾ, ਇਹ ਸਿਰਫ ਤੇ ਸਿਰਫ ਇੱਕ ਕਾਗਜ਼ਾਂ ਦਾ ਪੁਲੰਦਾ ਹੈ। ਇਹਦੇ ਤੇ ਕਿਤੇ ਵੀ ਅਮਲ ਨਹੀਂ ਕੀਤਾ ਜਾਣਾ, ਕਿਤੇ ਵੀ ਕੁਝ ਨਹੀਂ ਹੋਣਾ। ਸੋ ਇਹ ਕਈ ਅਜਿਹੇ ਕਾਰਨ ਨੇ ਜਿਨ੍ਹਾਂ ਕਾਰਨਾਂ ਨੂੰ ਵਿਚਾਰਨ ਦੀ ਅੱਜ ਲੋੜ ਹੈ, ਪਰ ਅਸੀਂ ਉੱਧਰ ਜਾਂਦੇ ਨਹੀਂ, ਉਸ ਪਾਸੇ ਜਾਂਦੇ ਨਹੀਂ। ਜੇ ਕਿਤੇ ਇਹੋ ਜਿਹਾ ਕਾਰਨ ਦਾ ਉੱਥੇ ਕੀ ਨਾ ਬਰਾਬਰੀ ਦੀ ਗੱਲ ਇੱਕ ਹੋਰ ਵੀ ਕਰਾਂ, ਉੱਥੇ ਬਰਾਬਰੀ ਦੀ ਗੱਲ ਹੈ ਵੀ ਜੇ ਟੈਕਸ ਹੈ, ਜੇ ਕਿਸੇ ਬੰਦੇ ਦੀ ਬੇਸਿਕ ਜਿਹੜੀ ਉਹਦੀ ਇਨਕਮ ਹੈ, ਅਗਰ ਉਸ ਬੇਸਿਕ ਇਨਕਮ ਤੋਂ ਵੱਧ ਉਹ ਕਮਾਉਂਦਾ ਤੇ 97% ਉੱਥੇ ਟੈਕਸ ਹੈ। 97%। ਤੁਸੀਂ ਹੈਰਾਨ ਹੋਵੋਗੇ, ਇੱਥੇ ਜਿਹਦੀ ਇਨਕਮ ਘੱਟ ਹੈ ਉਹ ਟੈਕਸ ਦੇ ਰਿਹਾ, ਜਿਹਦੀ ਇਨਕਮ ਵੱਧ ਹੈ ਉਹ ਟੈਕਸ ਨਹੀਂ ਦੇ ਰਿਹਾ। ਅੱਜ ਜਿਹੜੇ ਸਾਡਾ ਬਹੁ ਰਾਸ਼ਟਰੀ ਜਿਹੜੀਆਂ ਕੰਪਨੀਆਂ ਸਾਡੇ ਕੋਲ ਦਾਖਲ ਹੋ ਗਈਆਂ ਨੇ ਜਾਂ ਇੰਡੀਆ ਦੀਆਂ ਜਿਹੜੀਆਂ ਅਡਾਨੀ ਤੇ ਅੰਬਾਨੀ ਵਰਗੀਆਂ ਨੇ, ਭਾਵੇਂ ਲੱਖ ਯਤਨ ਸਾਡੇ ਜਿਹੜਾ ਸਿਸਟਮ ਹੈ ਇਹਦੇ 'ਚ ਇੱਕ ਦੂਜੇ ਤੇ ਦੂਸ਼ਣਬਾਜ਼ੀ ਲੱਗ ਰਹੀ ਹੈ, ਬਹੁਤ ਕੁਝ ਹੋ ਰਿਹਾ। ਇਸ ਮਾਮਲੇ ਵਿੱਚ ਅਜੇ ਤੱਕ ਲੋਕਾਂ ਦੇ ਅੰਦਰ ਇਹ ਜਾਗਰੂਕਤਾ ਨਹੀਂ ਪੈਦਾ ਹੋ ਸਕੀ, ਜਿਸ ਕਰਕੇ ਅੱਜ ਲੋਕਾਂ ਦਾ ਇਸ ਚੋਣਾਂ ਵੱਲ ਰੁਝਾਨ ਜਿਹੜਾ ਉਹ 38% ਲੋਕ ਜਿਹੜੇ ਨੇ ਇਹਦੇ ਤੋਂ ਬਾਹਰ ਨੇ। ਸੋ ਇਹਨੂੰ ਵਿਚਾਰਨ ਦੀ ਸਭ ਤੋਂ ਵੱਡੀ ਜਿਹੜੀ ਜ਼ਰੂਰਤ ਹੈ। ਜੇ ਗੱਲ ਕਰੀਏ ਆਪਣਾ ਸਿਸਟਮ ਦੀ, ਤੇ ਅੱਜ ਬੜਾ ਇੱਕ ਚਰਚਾ ਦਾ ਵਿਸ਼ਾ ਰਿਹਾ ਰਾਘਵ ਚੱਢਾ। ਉਹ ਰਾਘਵ ਚੱਢਾ ਜਿਹੜਾ ਪੰਜਾਬ ਦੀ, ਮਤਲਬ ਜਿਹਨੂੰ ਕਿ ਅੱਜ ਸੁਪਰ ਸੀਐਮ ਕਿਹਾ ਜਾਂਦਾ ਸੀ, ਤੇ ਉਹ ਸੈਂਟਰ ਦੀ ਪਾਵਰ ਸੈਂਟਰ ਸੀ ਉਹਦਾ। ਤੇ ਜਦੋਂ ਉਹ ਇੱਥੋਂ ਇਹ ਕਹਿ ਕੇ ਚਲੇ ਜਾਂਦਾ ਦੱਸਣ ਦੇ ਬਿਨਾਂ ਹੀ ਵੀ ਮੈਂ ਤੇ ਅੱਖ ਦਾ ਆਪਰੇਸ਼ਨ ਕਰਾਉਣ ਵਾਸਤੇ ਜਿਹੜਾ ਹੈ ਇੰਗਲੈਂਡ ਜਾ ਰਿਹਾ, ਜਦੋਂ ਕਿ ਆਪ ਹੀ ਖੁਦ ਪੰਜਾਬ ਦੇ ਅੰਦਰ ਤੇ ਦਿੱਲੀ ਦੇ ਅੰਦਰ ਉਹ ਜਿਹੜੇ ਨੇ ਮੁੱਢਲੇ ਜਿਹੜੇ ਕੇਂਦਰਾਂ ਨੂੰ ਤੋੜ ਕੇ, ਡਿਸਪੈਂਸਰੀਆਂ ਨੂੰ ਤੋੜ ਕੇ ਤੇ ਆਮ ਆਦਮੀ ਕਲੀਨਿਕ ਬਣਾਉਂਦੇ ਨੇ ਤੇ ਇਹ ਦਾਅਵਾ ਕਰਦੇ ਨੇ ਕਿ ਸਾਡੇ ਇੱਥੇ ਤੇ ਪੰਜਾਬ ਦੇ ਅੰਦਰ ਸਿਹਤ ਸਹੂਲਤਾਂ ਤੇ ਦਿੱਲੀ ਦੇ ਅੰਦਰ ਜਿਹੜੀਆਂ ਸਿਹਤ ਸਹੂਲਤਾਂ ਇਹਨਾਂ ਵੱਡੀਆਂ ਨੇ, ਪਰ ਆਪਣੀਆਂ ਸਿਹਤ ਸਹੂਲਤਾਂ ਦੇ ਉੱਤੇ ਇਹਨਾਂ ਨੂੰ ਯਕੀਨ ਨਹੀਂ ਤੇ ਉਹ ਆਪਣੀ ਆਪਰੇਸ਼ਨ ਕਰਾਉਣ ਵਾਸਤੇ ਉਹ ਇੰਗਲੈਂਡ ਚਲੇ ਜਾਂਦੇ। ਇਸੇ ਤਰ੍ਹਾਂ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ, ਜਦੋਂ ਉਹਨਾਂ ਦੀ ਡਿਲੀਵਰੀ ਉਹਨਾਂ ਦੀ ਵਾਈਫ ਦੀ ਹੋਣੀ ਸੀ ਤੇ ਉਹਨਾਂ ਨੂੰ ਕੋਈ ਵੀ ਇਹੋ ਜਿਹਾ ਜਿਹੜਾ ਆਮ ਆਦਮੀ ਕਲੀਨਿਕ ਨਹੀਂ ਲੱਭਾ, ਆਪਣਾ ਹਸਪਤਾਲ ਨਹੀਂ ਮਿਲਿਆ, ਉਹਨਾਂ ਨੂੰ ਕੁਛ ਨਹੀਂ ਮਿਲਿਆ, ਉਹ ਸਿਰਫ ਤੇ ਸਿਰਫ ਜਾ ਕੇ ਫੋਰਟੀ 'ਚ ਦਾਖਲ ਹੁੰਦੇ ਨੇ। ਇਹਦੇ ਤੋਂ ਪਾੜੇ ਦਾ ਪਤਾ ਲੱਗਦਾ ਨਾ ਬਰਾਬਰੀ ਦਾ, ਵੀ ਅਸੀਂ ਲੋਕ ਕੀੜੇ ਮਕੌੜੇ ਹਾਂ ਜਿਹੜੇ ਇਹਨਾਂ ਹਸਪਤਾਲਾਂ 'ਚ, ਇਹਨਾਂ ਥਾਵਾਂ ਤੇ ਜਾ ਕੇ ਇਲਾਜ ਕਰਾਈਏ, ਤੇ ਇਹ ਸੁਪਰ ਪਾਵਰ ਨੇ ਵੀ ਇਹ ਆਪਣੀਆਂ ਜਿਹੜੀਆਂ ਇਲਾਜ ਨੇ ਉਹ ਵੱਡੇ ਵੱਡੇ ਹਸਪਤਾਲਾਂ ਤੋਂ। ਇਹੀ ਨਾ ਬਰਾਬਰੀ ਹੈ। ਇਹਦੀ ਗੱਲ ਜੇ ਰਾਘਵ ਚੱਢੇ ਦੀ ਗੱਲ ਕਰਦੇ ਤੇ ਰਾਘਵ ਚੱਢਾ ਇੱਕਦਮ ਉਸ ਵੇਲੇ ਤੇ ਨਹੀਂ ਆਇਆ, ਜਿਸ ਵੇਲੇ ਕੇਜਰੀਵਾਲ, ਜਿਹੜੇ ਕਿ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਤੇ ਮੁੱਖ ਮੰਤਰੀ ਦਿੱਲੀ ਦੇ ਨੇ, ਉਸ ਵੇਲੇ ਉਹ ਨਹੀਂ ਆਏ, ਜਦੋਂ ਕਿ ਦੁੱਖ ਦੀ ਘੜੀ ਸੀ, ਪਰ ਉੱਥੋਂ ਹੀ ਪੁੱਠੇ ਸਿੱਧੇ ਬਿਆਨ ਦੇ ਕੇ ਤੇ ਲੁਕਣ ਮੀਚੀ ਖੇਡ ਰਹੇ ਸੀ। ਉਹਨਾਂ ਨੂੰ ਪਤਾ ਸੀ ਕਿਉਂਕਿ ਇਹਦਾ ਜਿਹੜਾ ਸ਼ਰਾਬ ਘੁਟਾਲੇ ਦਾ ਜਿਹੜੀ ਰਿਫਲੈਕਟ ਹੈ, ਜਿਹੜਾ ਪਰਛਾਵਾਂ ਹੈ, ਉਹ ਪੰਜਾਬ ਦੀ ਵਜ਼ਾਰਤ ਦੇ ਉੱਤੇ ਤੇ ਪੰਜਾਬ ਦੇ ਬਿਊਰੋਕਰੇਟਸ ਉੱਤੇ ਪੈਣ ਵਾਲਾ ਤੇ ਬਿਊਰੋਕਰੇਟਸ ਨੂੰ ਚਲਾਉਣ ਵਾਲਾ ਜਿਹੜਾ ਸੁਪਰ, ਜਿਹਨੂੰ ਆਪਾਂ ਕਹਿ ਦਈਏ ਕੇਂਦਰ, ਜਿਹੜਾ ਪਾਵਰ ਸੈਂਟਰ ਸੀ, ਉਹ ਇਹਨਾਂ ਦੇ ਹੱਥ ਸੀ। ਸੋ ਇਹ ਕਾਰਨ ਕਰਕੇ ਉਹ ਛੁਪਦੇ ਰਹੇ, ਪਰ ਅੱਜ ਪਤਾ ਨਹੀਂ ਕੀ ਕਾਰਨ ਹੋਇਆ, ਇੱਕਦਮ ਬਿਨਾਂ ਦੱਸਿਆਂ, ਬਿਨਾਂ ਗੱਲ ਕੀਤੇ ਉਹ ਭਾਰਤ ਆ ਜਾਂਦੇ ਨੇ ਤੇ ਭਾਰਤ ਆਉਂਦਿਆਂ ਸਾਰ ਹੀ ਉਹ ਕੇਜਰੀਵਾਲ ਸਾਹਿਬ ਦੇ ਘਰ ਜਾਂਦੇ ਨੇ। ਤੋ ਕੇਜਰੀਵਾਲ ਸਾਹਿਬ ਤੋਂ ਇੱਕਦਮ ਚੰਡੀਗੜ੍ਹ ਦਫ਼ਤਰ ਆਉਂਦੇ ਨੇ, ਆਪਣੇ ਕੋਠੀ ਆਉਂਦੇ ਨੇ। ਉਹ ਕਿਹੜਾ ਖਜ਼ਾਨਾ ਕੋਠੀ ਦੱਬਿਆ ਸੀ ਜਿਹੜਾ ਇਮੀਡੀਏਟਲੀ ਬਿਨਾਂ ਦੱਸੇ, ਬਿਨਾਂ ਗੱਲ ਦੇ ਆ ਜਾਂਦੇ ਨੇ? ਅਸਲ ਡਰ ਪੈਦਾ ਹੋ ਗਿਆ। ਡਰ ਇਹ ਪੈਦਾ ਹੋ ਗਿਆ ਕਿ ਜਦੋਂ ਜਿਹੜਾ ਵਿਭਵ ਕੁਮਾਰ ਪੀਏ ਸੀ ਆਪਣੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਦਾ, ਜਦੋਂ ਉਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਗਿਆ, ਕਿਉਂਕਿ ਸਵਾਤੀ ਮਾਲੀਵਾਲ ਦੇ ਇਹ ਬਿਆਨਾਂ ਦੇ ਤਹਿਤ ਦੇ ਉੱਤੇ ਜਦੋਂ ਗ੍ਰਿਫਤਾਰ ਹੁੰਦਾ, ਕਿਉਂਕਿ ਭਾਵੇਂ ਕਿ ਉਹਨਾਂ ਨੇ ਆਪਣੀ ਐਂਟੀਸਿਪੇਟਰੀ ਬੇਲ ਪਾਈ, ਪਰ ਐਂਟੀਸਿਪੇਟਰੀ ਬੇਲ ਨਹੀਂ ਮਿਲੀ। ਉਹਦੇ ਤੋਂ ਬਾਅਦ ਅਰੈਸਟ ਹੁੰਦੇ ਨੇ। ਅਰੈਸਟ ਹੋਣ ਤੋਂ ਬਾਅਦ, ਕਿਉਂਕਿ ਇਹਦੇ ਪਿੱਛੇ ਇੱਕ ਬੜੇ ਵੱਡੇ ਕਾਰਨ ਨੇ ਜਿਹੜੇ ਵਿਚਾਰਨ ਦੀ ਲੋੜ ਹੈ। ਕਾਰਨ ਕੀ ਨੇ ਕਿ ਆਲਰੇਡੀ ਵਿਭਵ ਕੁਮਾਰ ਈਡੀ ਦੀ ਰਡਾਰ ਤੇ ਸੀ। ਈਡੀ ਦੇ ਵੱਲੋਂ ਜਿਹੜੇ ਵੀ ਗੋਆ ਦੇ ਅੰਦਰ ਪੈਸੇ ਜਿਹੜੇ ਸ਼ਿਫਟ 1 ਕਰੋੜ 100 ਕਰੋੜ ਰੁਪਈਆ ਹੋਇਆ, ਉਹਦੀ ਜਿਹੜੀ ਲੈਣ ਦੇਣ ਸੀ, ਇਹ ਜਿਹੜੀ ਸੀਗੀ ਆਪਣੀ ਆਤਿਸ਼ੀ ਔਰ ਜਿਹੜਾ ਰਵੀ ਜਿਹੜਾ ਇਹਨਾਂ ਦਾ ਪੀਏ ਨੇ, ਤੇ ਉਹਨਾਂ ਦੇ ਉੱਤੇ ਇਹ ਪਹਿਲਾਂ ਹੀ ਗਾਜ ਜਿਹੜੀ ਉਹਨਾਂ ਦੀ ਇਨਕੁਆਇਰੀ ਹੋ ਚੁੱਕੀ ਸੀ। ਹੁਣ ਡਰ ਇਹ ਪੈਦਾ ਹੋ ਗਿਆ ਤੇ ਵਿਭਵ ਕੁਮਾਰ ਜਿਹੜਾ ਉਹ ਕਿਤੇ ਅਜਿਹੇ ਆਪਣੇ ਭੇਤ ਜਿਹੜੇ ਨੇ ਇਸ ਇਨਵੈਸਟੀਗੇਸ਼ਨ 'ਚ ਅਜਿਹੇ ਨਾ ਖੋਲ੍ਹ ਦੇਵੇ ਜਿਹਦੇ ਨਾਲ ਕੇਜਰੀਵਾਲ ਸਾਹਿਬ ਦਾ ਇੱਕ ਨਵਾਂ ਜਿਹੜਾ ਉਹ ਉਲਝਣ 'ਚ ਪੈ ਜੇ, ਕਿਉਂਕਿ ਭਾਵੇਂ ਸੁਪਰੀਮ ਕੋਰਟ ਨੇ ਉਹਨਾਂ ਨੂੰ 2 ਜੂਨ ਤੱਕ ਜਿਹੜੀ ਆ ਬੇਲ ਦਿੱਤੀ ਹੈ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਇੰਟਰਮ ਬੇਲ ਦੇ ਦਿੱਤੀ। ਇੰਟਰਮ ਬੇਲ ਦੇਣ ਤੋਂ ਬਾਅਦ ਅਜੇ ਤਲਵਾਰ ਉੱਥੇ ਹੈ, ਰਿਪੋਰਟ ਪੇਸ਼ ਹੋ ਚੁੱਕੀ ਹੈ, ਚਲਾਨ ਪੇਸ਼ ਹੋ ਚੁੱਕੇ ਨੇ, ਉਹਨਾਂ ਦੀ ਗ੍ਰਿਫਤਾਰੀ ਜਿਹੜੀ ਆ ਉਹ 2 ਤਰੀਕ ਨੂੰ ਉਹਨਾਂ ਨੂੰ ਸਰੈਂਡਰ ਕਰਨਾ ਹੈ। ਪਰ ਸਵਾਲ ਤੇ ਇਸ ਗੱਲ ਦਾ ਵੀ ਰਾਘਵ ਚੱਢੇ ਦਾ ਇੱਥੇ ਆ ਜਾਣਾ, ਉਹਦੇ ਕਈ ਕਾਰਨ ਨੇ। ਉਹਨਾਂ ਕਾਰਨਾਂ ਚੋਂ ਸਭ ਤੋਂ ਪਹਿਲਾਂ ਅਸੀਂ ਇਹ ਸੋਚਦੇ ਹਾਂ ਵੀ ਕਿਤੇ ਇਹ ਕਾਰਨ ਤਾਂ ਨਹੀਂ ਕਿ ਜਿਹੜੀ ਸਵਾਤੀ ਮਾਲੀਵਾਲ ਹੈ ਕਿ ਇਹ ਕਿਉਂਕਿ ਸੰਸਦ ਹੈ, ਹੋ ਸਕਦਾ ਇਹਨਾਂ ਨੂੰ ਸੰਸਦ ਤੋਂ ਵਾਪਸ ਮੰਗਾਉਣਾ ਹੋਵੇ, ਇਹਨਾਂ ਦੀ ਜਗ੍ਹਾ ਦੇ ਉੱਤੇ ਕਿਸੇ ਹੋਰ ਨੂੰ, ਜਿਵੇਂ ਮਨੂ ਆਮ ਤੌਰ ਤੇ ਅੱਜ ਚਰਚਾ ਦਾ ਵਿਸ਼ਾ ਰਿਹਾ ਕਿ ਮਨੂ ਸਿੰਘਵੀ ਜਿਹੜਾ ਸੁਪਰੀਮ ਕੋਰਟ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਵਕੀਲ ਦੇ ਤੌਰ ਤੇ ਪੇਸ਼ ਹੁੰਦੇ ਨੇ, ਹੋ ਸਕਦਾ ਉਹਨਾਂ ਨੂੰ ਬੈਨੀਫਿਟ ਦੇਣ ਵਾਸਤੇ ਜਿਹੜਾ ਰਾਜ ਸਭਾ ਦੇ ਵਿੱਚ ਮਾਲ ਜਿਹੜੇ ਇਹਨਾਂ ਦੇ ਤੌਰ ਦੇ ਉੱਤੇ ਭੇਜਣਾ ਹੋਵੇ, ਜਾਂ ਹੋ ਸਕਦਾ ਵੀ ਰਾਘਵ ਚੱਢਾ ਕੋਲੋਂ ਅਸਤੀਫਾ ਦਿਵਾਉਣਾ ਹੋਵੇ, ਅਸਤੀਫਾ ਦਵਾ ਕੇ ਉਹਨਾਂ ਨੂੰ ਐਡਜਸਟ ਕਰਨਾ ਹੋਵੇ ਤੇ ਰਾਘਵ ਚੱਢੇ ਨੂੰ ਇਹ ਲਾਰਾ ਲਾਇਆ ਗਿਆ ਹੋਵੇ ਕਿ ਤੁਹਾਨੂੰ ਜਿਹੜਾ ਦਿੱਲੀ ਦਾ ਮਤਲਬ ਮੁੱਖ ਮੰਤਰੀ ਬਣਾਇਆ ਜਾਏਗਾ, ਜਾਂ ਕਿਸੇ ਨਾ ਕਿਸੇ ਢੰਗ ਨਾਲ ਇੱਦਾਂ ਦੀ ਮੈਨੂਪੂਲੇਸ਼ਨ ਚੱਲਦੀ ਆ। ਔਰ ਤੀਸਰਾ ਕਾਰਨ ਇਹ ਆ ਰਾਘਵ ਚੱਢੇ ਦਾ ਕਿ ਪੰਜਾਬ ਦੇ ਅੰਦਰ ਜਿਹੜਾ ਸੁਪਰ ਸੈਂਟਰ ਸੀ, ਜਿਹੜਾ ਪਾਵਰ ਸੈਂਟਰ ਸੀ, ਉਹਦੇ ਅੰਦਰ ਕੰਟਰੋਲ ਤੇ ਇਹਨਾਂ ਦਾ ਸੀ, ਪਰ ਉਹਦੇ ਤੋਂ ਕੀ ਹੋਇਆ, ਉਹਨਾਂ ਦੇ ਜਾਣ ਤੋਂ ਬਾਅਦ ਸਾਰੇ ਦਾ ਸਾਰਾ ਜਿਹੜਾ ਭਗਵੰਤ ਮਾਨ ਨੇ ਇਸ ਡੋਰ ਨੂੰ ਆਪਣੇ ਜਿਹੜੀ ਜਿੰਨੀ ਵੀ ਇਹ ਸਾਰਾ ਕੁਝ ਉਹਨੂੰ ਸਾਂਭਣ ਦਾ ਯਤਨ ਕੀਤਾ, ਔਰ ਉਹ ਇਸ ਯਤਨ ਦੇ ਪਿੱਛੇ ਹੋ ਸਕਦਾ ਹੈ ਕਿ ਉਹ ਪਾਵਰ ਸੈਂਟਰ ਟੁੱਟਦਾ ਨਜ਼ਰ ਆ ਰਿਹਾ ਹੋਵੇ, ਇਹਨਾਂ ਨੂੰ ਭੇਜਿਆ ਗਿਆ ਹੋਵੇ ਵੀ ਜਾ ਕੇ ਉੱਥੇ ਬਿਊਰੋਕਰੇਟਸ ਜਾਂ ਜਿੰਨੀ ਵੀ ਸਾਡੀ ਟੋਟਲੀ ਜਿਹੜਾ ਸਿਸਟਮ ਹੈ, ਉਹ ਸਿਸਟਮ ਕਿਤੇ ਇਹ ਤਾਂ ਨਹੀਂ ਵੀ ਆਮ ਆਦਮੀ ਪਾਰਟੀ ਤੋਂ ਪਿੱਛੇ ਹਟਦਾ ਹੋਵੇ, ਉਹਨੂੰ ਕੰਟਰੋਲ ਕਰਨ ਵਾਸਤੇ, ਉੱਥੇ ਡਰ ਨੂੰ ਮਤਲਬ ਕੱਢਣ ਕਰਨ ਵਾਸਤੇ ਜਿਹੜਾ ਰਾਘਵ ਚੱਢਾ ਉਹਨੂੰ ਵਾਪਸ ਬੁਲਾਇਆ ਗਿਆ। ਹੁਣ ਆਉਣ ਵਾਲਾ ਸਮਾਂ ਦੱਸੇਗਾ ਵੀ ਰਾਘਵ ਚੱਢੇ ਦੇ ਆਉਣ ਦੇ ਪਿੱਛੇ ਕੀ ਕਾਰਨ ਨੇ। ਸੋ ਇਹ ਬੜੇ ਵੱਡੇ ਕਾਰਨ ਨੇ ਜਿਹੜੇ ਫਲੈਸ਼ ਹੋ ਰਹੇ ਨੇ ਟੀਵੀ ਚੈਨਲਾਂ ਤੇ ਜਾਂ ਦੂਜੇ ਹੋਰਨਾਂ ਚੈਨਲਾਂ ਤੇ ਹੋ ਰਹੇ ਨੇ। ਸੋ ਇਹ ਗੱਲਾਂ ਜਿਹੜੀਆਂ ਨੇ ਲਾਜ਼ਮੀ ਇਹ ਕਿਸੇ ਨਾ ਕਿਸੇ ਚੀਜ਼ ਨੂੰ ਜਿਹੜੀਆਂ ਉਹ ਮੈਂਸ਼ਨ ਕਰਦੀਆਂ ਨੇ। ਬਾਕੀ ਰਹੀਆਂ ਸਾਡੀਆਂ ਰਾਜਨੀਤਿਕ ਧਿਰਾਂ, ਰਾਜਨੀਤਿਕ ਧਿਰਾਂ ਤੇ ਅੱਗ ਉਗਲ ਰਹੀਆਂ ਨੇ। ਆ ਮੈਂ ਕੱਲ੍ਹ ਵੇਖੀ, ਇੱਕ ਰਿਪੋਰਟ ਵੇਖ ਰਿਹਾ ਸੀ ਜਿਹਦੇ 'ਚ ਰਵਨੀਤ ਬਿੱਟੂ ਜਿਹੜੇ ਸਿਮਰਨਜੀਤ ਸਿੰਘ ਬੈਂਸ ਨੇ, ਉਹਨਾਂ ਦੇ ਕਾਂਗਰਸ 'ਚ ਸ਼ਾਮਲ ਹੋਣ ਦੇ ਬਾਅਦ ਜਿਹੜੀ ਉਹਨਾਂ ਦੀ ਵੀਡੀਓ ਰਿਲੀਜ਼ ਹੋਈ ਹੈ, ਉਹ ਦੇਖਣ ਵਾਲੀ, ਉਹਦੇ 'ਚ ਕਿਸ ਢੰਗ ਨਾਲ ਉਹ ਦੋਨੇ ਇੱਕ ਦੂਜੇ ਨਾਲ ਉਲਝਦੇ ਨੇ। ਔਰ ਦੂਸਰੇ ਪਾਸੇ ਜਦੋਂ ਸਾਡਾ ਜਿਹੜਾ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ, ਜਦੋਂ ਰਾਜਾ ਵੜਿੰਗ ਦੂਜੇ ਨਾਲ, ਉਹ ਕੀ ਉਹਦਾ ਨਾਂ ਹੈਗਾ ਜਿਹੜਾ ਲੁਧਿਆਣੇ ਦਾ ਜਿਹੜਾ ਆਸ਼ੂ, ਜਦੋਂ ਆਸ਼ੂ ਦੇ ਨਾਲ ਮੀਟਿੰਗ ਕਰਦੇ ਨੇ ਤੇ ਆਸ਼ੂ ਨੂੰ ਐਂ ਲੱਗਦਾ ਤੇ ਸਿਮਰਨਜੀਤ ਕਿਉਂਕਿ ਵਿਰੁੱਧ ਸੀ ਬੈਂਸ ਹੋਣੀ, ਸੋ ਉਹਨਾਂ ਨੂੰ ਇਹਨਾਂ 'ਚ ਲਿਆ ਕੇ ਉਹਨਾਂ ਦਾ ਵੀ ਜਿਹੜਾ ਇੱਕ ਦੁਸ਼ਮਣ ਜਿਹੜੇ ਨੇ ਉਹ ਵਿੱਚ ਵਾੜੇ ਗਏ। ਔਰ ਬੜੇ ਵੱਡੇ ਪੱਧਰ ਤੇ ਉਸੇ ਦਿਨ ਹੀ ਜਿਹੜੀ ਮਤਲਬ ਰਵਨੀਤ ਬਿੱਟੂ ਪਿੰਡਾਂ 'ਚੋਂ ਭੱਜਦਾ ਨਜ਼ਰ ਆਉਂਦਾ ਰਿਹਾ। ਇੱਕ ਪਾਸੇ ਤੇ ਆਪਣੇ ਆਪ ਨੂੰ ਕਾਗਜ਼ੀ ਸ਼ੇਰ ਅਖਵਾਉਂਦੇ ਨੇ ਕਿ ਅਸੀਂ ਬਹੁਤ ਵੱਡੇ ਸ਼ੇਰ ਹਾਂ, ਅਸੀਂ ਤੇ ਪੰਜਾਬ ਦੇ ਲੋਕਾਂ ਲਈ ਕੁਰਬਾਨੀਆਂ ਦਿੰਦੇ ਹਾਂ, ਸਾਡੇ ਦਾਦੇ ਨੇ ਕੁਰਬਾਨੀ ਦਿੱਤੀ, ਸਾਡਾ ਇਹ ਕੁਝ ਕੀਤਾ, ਪਰ ਆਪ ਲੋਕਾਂ ਦੇ ਭਰੇ ਇਕੱਠ ਨੂੰ ਵੇਖ ਕੇ ਭੱਜ ਜਾਂਦੇ ਨੇ। ਉੱਥੇ ਕੁਝ ਅਜਿਹੀਆਂ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਸ਼ਾਮਲ ਸੀ, ਉਹ ਬੰਦਿਆਂ ਦੇ ਆਗੂ ਅੱਜ ਬਿਆਨ ਦੇ ਰਹੇ ਨੇ ਵੀ ਕਿ ਜਿਹੜਾ ਸਾਡੇ ਪ੍ਰਧਾਨ ਮੰਤਰੀ ਮੋਦੀ ਨੇ, ਮੋਦੀ ਨੂੰ ਔਰੰਗਜ਼ੇਬ ਦਾ ਦਰਜਾ ਦਿੱਤਾ ਜਾ ਰਿਹਾ। ਇਸ ਕਰਕੇ ਦਰਜਾ ਦਿੱਤਾ ਵੀ ਔਰੰਗਜ਼ੇਬ ਦੇ ਜਿਹੜੇ ਵਾਰਸ ਨੇ ਪਿੱਛੇ ਪੰਜਾਬ ਦੇ ਅੰਦਰ, ਜਿਹੜੇ ਹੰਸਰਾਜ ਹੰਸ ਵਰਗੇ ਜਾਂ ਦੂਸਰੇ ਜਿਹੜੇ ਲੋਕਾਂ ਨੂੰ ਗਾਲਾਂ ਕੱਢਦੇ ਨੇ, ਔਰ ਉਹਨਾਂ ਨੂੰ ਪੰਜਾਬ 'ਚ ਨਹੀਂ ਵੜਨ ਦਿਆਂਗੇ। ਕਿਉਂ ਨਹੀਂ ਵੜਨ ਦਿਆਂਗੇ? ਇਸ ਕਰਕੇ ਨਹੀਂ ਵੜਨ ਦਿਆਂਗੇ, ਸਾਨੂੰ ਦਿੱਲੀ ਦੇ ਤੋਂ ਜਦੋਂ ਹਰਿਆਣੇ ਦੀ ਗਵਰਨਮੈਂਟ ਨੇ, ਹਰਿਆਣੇ ਦੀ ਸਰਕਾਰ ਜਿਹੜੀ ਭਾਜਪਾ ਸੀ, ਉਹਨੇ ਗੋਲੀਆਂ ਨਾਲ ਨਵਾਜਿਆ।
ਕਿੱਲ ਦੱਬ ਦੱਬ ਕੇ ਸਾਨੂੰ ਰੋਕਿਆ, ਬੈਰੀਕੇਡ ਲਾਏ, ਤੇ ਜੇ ਉਹ ਸਾਨੂੰ ਨਹੀਂ ਅੰਦਰ ਲੰਘਣ ਤੇ ਅਸੀਂ ਵੀ ਇਹਨਾਂ ਨੂੰ ਪੰਜਾਬ 'ਚ ਵੜਨ ਨਹੀਂ ਦਿਆਂਗੇ। ਔਰ ਔਰੰਗਜ਼ੇਬ ਦਾ ਦਰਜਾ ਦੇ ਕੇ, ਔਰੰਗਜ਼ੇਬ ਦੀ ਔਲਾਦ ਦੇ ਤੌਰ ਤੇ ਉਹਨਾਂ ਨੇ ਇਹ ਗੱਲ ਕਹੀ ਆ ਵੀ ਉਹਨਾਂ ਦੇ ਮਨੁੱਖੀ ਅਧਿਕਾਰਾਂ ਦਾ ਨੁਕਸਾਨ ਕੀਤਾ, ਉਹਨਾਂ ਨੇ ਸਾਡੇ ਘੱਟ ਗਿਣਤੀਆਂ ਦਾ ਨੁਕਸਾਨ ਕੀਤਾ। ਉਹ ਇੱਥੇ ਹਿੰਦੂ ਰਾਜ ਜਿਹੜਾ ਉਹ ਲੈ ਕੇ ਆਉਣਾ ਚਾਹੁੰਦੇ ਨੇ, ਸਾਰੇ ਦੇਸ਼ ਨੂੰ ਹਿੰਦੂ ਰਾਜ ਤਬਦੀਲ ਕਰਨਾ ਚਾਹੁੰਦੇ ਨੇ ਤੇ ਦੂਜੀਆਂ ਘੱਟ ਗਿਣਤੀਆਂ ਜਿਹੜੀਆਂ ਨੂੰ ਦਬਾਉਣਾ ਚਾਹੁੰਦੇ ਨੇ। ਕਈ ਇੱਦਾਂ ਦੇ ਇਲਜ਼ਾਮ ਨੇ, ਪਰ ਕੀ ਕਾਂਗਰਸ ਤੋਂ ਬਰੀ ਹੋ ਸਕਦੀ ਹੈ? ਕਾਂਗਰਸ ਦਾ ਵੀ ਇਸੇ ਢੰਗ ਦਾ ਵਤੀਰਾ ਹੈ। ਜੇ ਆਮ ਆਦਮੀ ਪਾਰਟੀ, ਉਹਦਾ ਵੀ ਵਤੀਰਾ, ਤੇ ਜੇ ਸਾਡੀ ਸ਼੍ਰੋਮਣੀ ਅਕਾਲੀ ਦਲ ਹੈ ਤੇ ਉਹ ਪੰਥਕ ਦੀ ਗੱਲ ਕਰਦੀ ਹੈ। ਹੁਣ ਅੱਜ ਇਹ ਨਹੀਂ ਸਮਝ ਲੱਗ ਰਿਹਾ ਵੀ ਪੰਥ ਹੈ ਕੀ ਹੈ, ਪੰਥ ਕਿਹਦੇ ਕੋਲ ਆ? ਕੀ ਅੰਮ੍ਰਿਤਪਾਲ ਹੋਣਾਂ ਦਾ ਪੰਥ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੰਥ ਹੈ, ਕਿ ਜਾਂ ਸ਼੍ਰੋਮਣੀ ਅਕਾਲੀ ਦਲ ਐੜਾ ਸਿਮਰਨਜੀਤ ਸਿੰਘ ਹੋਣਾਂ ਦਾ ਇਹ ਪੰਥ ਹੈ? ਹੁਣ ਪੰਥ ਮੰਨੀਏ ਕਿਹਨੂੰ? ਸਾਰਾ ਪੰਥ ਤੇ ਖਿਲਰਿਆ, ਜਾਂ ਤੇ ਪੰਥ ਦੀ ਅਗਵਾਈ ਕਰਨ ਵਾਲੇ ਪੰਥ ਦੀ ਪਰਿਭਾਸ਼ਾ ਹੀ ਦੱਸ ਦੇਣ ਵੀ ਪੰਥ ਹੁੰਦਾ ਕੀ ਹੈ। ਜਦੋਂ ਤੁਸੀਂ ਇਸ ਗੱਲ ਦੀ ਗੱਲ ਕਰਦੇ ਹੋ, ਸਿੱਖ ਰਾਜ ਦੀ ਗੱਲ ਕਰਦੇ ਹੋ, ਜਦੋਂ ਸਿੱਖਾਂ ਦੀ ਧਾਰਮਿਕ ਇਸ਼ੂ ਦੀ ਗੱਲ ਕਰਦੇ ਹੋ, ਤੇ ਫਿਰ ਜੇ ਦੂਸਰੇ ਹਿੰਦੂ ਜਾਂ ਮੁਸਲਮਾਨ ਜਾਂ ਈਸਾਈ ਆਪਣੇ ਧਰਮ ਦੀ ਜੇ ਗੱਲ ਕਰਦੇ, ਫਿਰ ਆਪਾਂ ਨੂੰ ਕਿਉਂ ਰੌਲਾ ਪਾਉਂਦੇ ਆ? ਜਾਂ ਤੇ ਅਸੀਂ ਕਹੀਏ ਵੀ ਅਸੀਂ ਇਨਸਾਨੀਅਤ ਦੀ ਲੜਾਈ ਲੜ ਰਹੇ ਹਾਂ, ਅਸੀਂ ਇਨਸਾਨ ਹਾਂ, ਇਨਸਾਨਾਂ ਵਾਸਤੇ ਲੜ ਰਹੇ ਹਾਂ। ਜਦੋਂ ਅਸੀਂ ਇਨਸਾਨਾਂ ਵਾਸਤੇ ਲੜ ਹੀ ਨਹੀਂ ਰਹੇ, ਅਸੀਂ ਸਿੱਖਾਂ ਲਈ ਲੜ ਰਹੇ ਹਾਂ, ਉਹ ਹਿੰਦੂਆਂ ਲਈ ਲੜ ਰਹੇ ਨੇ, ਉਹ ਦੂਸਰੇ ਮੁਸਲਮਾਨਾਂ ਲਈ ਲੜ ਰਹੇ ਨੇ, ਤੀਸਰੇ ਈਸਾਈਆਂ ਲਈ ਲੜ ਰਹੇ ਨੇ। ਇਨਸਾਨਾਂ ਲਈ ਤੇ ਕੋਈ ਲੜ ਹੀ ਨਹੀਂ ਰਿਹਾ। ਮਨੁੱਖ ਦੀ ਲੜਾਈ ਤੇ ਖਤਮ ਹੋ ਗਈ, ਬੇਰੁਜ਼ਗਾਰੀ ਦੀ ਲੜਾਈ ਖਤਮ ਹੋ ਗਈ, ਪਾਣੀਆਂ ਦਾ ਮਸਲਾ ਖਤਮ ਹੋ ਗਿਆ, ਚੰਡੀਗੜ੍ਹ ਪੰਜਾਬ ਨੂੰ ਦੇਣੇ ਪੰਜਾਬੀ ਇਲਾਕੇ ਉਹ ਖਤਮ ਹੋ ਗਏ, ਇਹ ਸਾਰੇ ਨਹਿਰੀ ਪਾਣੀ ਵਾਲਾ ਮਸਲਾ ਖਤਮ ਹੋ ਗਿਆ। ਮੁੱਦਾ ਕਿਤੇ ਨਜ਼ਰ ਨਹੀਂ ਆ ਰਿਹਾ, ਉੱਥੇ ਨਜ਼ਰ ਆ ਰਹੇ ਨੇ ਜਨਾਨੀਆਂ ਵਾਂਗੂ ਲੜਨ ਵਾਲੇ ਇੱਕ ਦੂਜੇ ਦੇ ਮਿਹਣੇ ਕਮਿਹਣੇ। ਇਹ ਤੋਂ ਸਿਵਾਏ ਹੋਰ ਕੁਝ ਨਹੀਂ। ਰੋਜ਼ ਬਿਆਨ ਜਿਹੜੇ ਜਦੋਂ ਆਗੂਆਂ ਦੇ ਆਉਂਦੇ ਨੇ ਤੇ ਇਦਾਂ ਦੇ ਬਿਆਨ ਆਉਂਦੇ ਨੇ ਕਿ ਤੁਸੀਂ ਆਮ ਵਿਹੜੇ ਵਾਲੀਆਂ ਜਨਾਨੀਆਂ ਨੂੰ ਵੀ ਮਤਲਬ ਸ਼ਰਮਸਾਰ ਹੋ ਜਾਈਦਾ ਵੀ ਇਹ ਤੇ ਉਹਨਾਂ ਨਾਲੋਂ ਵੀ ਗਿਰ ਚੁੱਕੇ ਨੇ। ਇੰਨੀ ਰਾਜਨੀਤਿਕ ਗਿਰ ਚੁੱਕੀ ਹੈ, ਇੰਨੇ ਨੀਵੇਂ ਪੱਧਰ ਤੇ ਆ ਗਈ ਹੈ, ਵਿਚਾਰਧਾਰਾ ਦੀ ਲੜਾਈ ਖਤਮ ਹੋ ਗਈ, ਸਿਧਾਂਤਕ ਲੜਾਈ ਖਤਮ ਹੋ ਗਈ। ਅੱਜ ਲੋੜ ਇਸ ਗੱਲ ਦੀ ਹੈ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਦਾਅਵਾ ਕਰਦੀਆਂ ਨੇ ਕਿ ਜਿਹੜੇ 38% ਲੋਕ ਇਸ ਚੋਣ ਪ੍ਰਕਿਰਿਆ ਤੋਂ ਬਾਹਰ ਨੇ, ਚਾਹੇ ਉਹ ਕਿਸੇ ਵੀ ਕਾਰਨ ਕਰਕੇ ਨੇ, ਜਿਹੜੇ ਮੈਂ ਬਿਆਏ, ਉਹਨਾਂ 'ਚ ਇੱਕ ਕਾਰਨ ਇਹ ਵੀ ਹੈ, ਇਸ ਕਾਰਨ ਕਰਕੇ ਵੀ ਲੋਕਾਂ ਦਾ ਰੁਝਾਨ ਜਿਹੜਾ ਜਾਂ ਲੋਕਾਂ ਦਾ ਉਤਸ਼ਾਹ ਜਿਹੜਾ ਇਹਨਾਂ ਚੋਣਾਂ ਵੱਲ ਨਹੀਂ ਹੈ। ਸੋ ਲੋੜ ਇਸ ਗੱਲ ਦੀ ਹੈ ਕਿ ਜੇ ਅੱਜ 38% ਲੋਕ ਲਾਂਭੇ ਨੇ ਤੇ ਇਹਦੇ 'ਚ ਨੋਟਾ ਵੀ ਆ, ਉਹਦੇ ਤੋਂ ਬਾਅਦ ਲੋਕਾਂ ਦੀ ਜਾਗਰੂਕਤਾ ਕਰਕੇ ਇਹ ਕਿਤੇ ਸਿਸਟਮ ਨੂੰ ਬਦਲਣ ਦੀ ਗੱਲ ਤਾਂ ਨਹੀਂ ਹੋ ਰਹੀ, ਇਹ ਸਿਸਟਮ ਬਦਲਤਾ ਜਾਵੇ। ਸੋ ਇਸ ਕਰਕੇ ਅੱਜ ਲੋੜ ਇਸ ਗੱਲ ਦੀ ਹੈ ਕਿ ਅਸੀਂ ਇਹ ਸਾਰੀਆਂ ਗੱਲਾਂ ਦੇ ਉੱਤੇ ਧਿਆਨ ਜ਼ਰੂਰ ਕੇਂਦਰਿਤ ਕਰਾਂਗੇ। ਕੱਲ੍ਹ ਵੀ ਅਸੀਂ ਕੋਈ ਪਾਣੀਆਂ ਦੀ ਗੱਲ ਕੀਤੀ ਸੀ, ਕੱਲ੍ਹ ਵੀ ਅਸੀਂ ਇਸ ਗੱਲ ਦੀ ਕੀਤੀ ਸੀ ਵੀ ਸਾਡੇ ਸੰਵਿਧਾਨ ਦੇ ਅੰਦਰ ਕਿਹੜੀਆਂ-ਕਿਹੜੀਆਂ ਕਮਜ਼ੋਰੀਆਂ ਨੇ, ਕਿਹਨਾਂ ਨੂੰ ਆਪਾਂ ਹੱਲ ਕਰ ਸਕਦੇ ਹਾਂ। ਸਿਰਫ ਇਹ ਨਹੀਂ ਵੀ ਆਪਾਂ ਅੰਮ੍ਰਿਤਸਰ ਤੋਂ ਕਿਹੜਾ ਵੋਟ ਕਿੰਨੀਆਂ ਲੈ ਕੇ ਜਿੱਤੂਗਾ, ਪਟਿਆਲੇ ਵਾਲਾ ਮਹਾਰਾਜਾ ਜਿੱਤੇਗਾ ਕਿ ਨਹੀਂ ਜਿੱਤੇਗਾ, ਉੱਥੇ ਉਹਦੀ ਆਹ ਪਹੁੰਚ ਹੋ ਗਈ, ਬਠਿੰਡੇ ਜਿਹੜੀ ਆ ਸਿਮਰਤ ਕੌਰ ਬਾਦਲ ਹੈ, ਉਹਨੇ ਮਤਲਬ ਬਹੁਤ ਚੜ੍ਹਾਈ ਕਰ ਦਿੱਤੀ। ਇਹ ਸਾਡਾ ਵਿਸ਼ਾ ਨਹੀਂ ਹੈ। ਸਾਡਾ ਵਿਸ਼ਾ ਹੈ ਵੀ ਪਿੰਡਾਂ ਦੇ ਲੋਕ ਅੱਜ ਜਾਗਰੂਕ ਹੋ ਕੇ ਇਸ ਸਿਸਟਮ ਨੂੰ, ਜਿਹੜੇ ਵੀ ਲੋਕ ਆਉਂਦੇ ਨੇ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਕਾਂਗਰਸ ਆਉਂਦੀ ਆ, ਅਕਾਲੀ ਦਲ ਆਉਂਦੇ ਨੇ ਜਾਂ ਸਾਡੇ ਭਾਜਪਾ ਦੇ ਆਉਂਦੇ ਨੇ, ਜੇ ਤੁਸੀਂ ਭਾਜਪਾ ਨੂੰ ਪਿੰਡਾਂ 'ਚ ਰੋਕਦੇ ਹੋ ਤੇ ਰੋਕਣ ਵਾਲੇ ਇਹ ਵੀ ਨੇ। ਇਹਨਾਂ ਨੇ ਵੀ ਘੱਟ ਨਹੀਂ ਗੁਜ਼ਾਰੀ, ਇਹਨਾਂ ਨੇ ਵੀ ਨਰਸਾਂ ਦੇ ਉੱਤੇ, ਟੀਚਰਾਂ ਦੇ ਉੱਤੇ, ਅਧਿਆਪਕਾਂ ਦੇ ਉੱਤੇ, ਬਿਜਲੀ ਕਾਮਿਆਂ ਦੇ ਉੱਤੇ ਡਾਂਗਾਂ ਵਰ੍ਹਾਈਆਂ ਨੇ। ਅੱਜ ਵੀ ਲੋਕੀ ਜਿਹੜੇ ਨੇ ਉਹ ਟੈਂਕੀਆਂ ਤੇ ਚੜ੍ਹੇ ਫਿਰਦੇ ਨੇ, ਅੱਜ ਵੀ ਔਰਤਾਂ ਜਿਹੜੀਆਂ ਨੇ ਟੈਂਕੀਆਂ ਦੇ ਉੱਤੇ ਨੇ। ਤੁਸੀਂ ਇਹ ਸੋਚੋ ਵੀ ਜਿਹੜਾ ਪਾਰਟੀ ਆਪਣੀ ਸਵਾਤੀ ਮਾਲੀਵਾਲ, ਜਿਹੜੀ ਕਿ ਸਾਂਸਦ ਹੈ, ਜੇ ਉਹਦੀ ਇੱਜ਼ਤ ਨਹੀਂ ਬਚਾ ਸਕਦੇ, ਉਹਨੂੰ ਉਹਦੇ ਮਤਲਬ ਜਿਹੜੇ ਆ ਉਹ ਘਰੇ, ਸੀਐਮ ਸਾਹਿਬ ਦੇ ਘਰੇ ਉਹਨੂੰ ਗਾਲ ਮੰਦਾ ਕੀਤਾ ਜਾਂਦਾ, ਕੁੱਟਮਾਰ ਕੀਤੀ ਜਾਂਦੀ ਹੈ। ਜਿਸ ਦੇਸ਼ ਔਰਤ ਸੁਰੱਖਿਅਤ ਨਹੀਂ, ਉਹ ਤੁਹਾਨੂੰ ਕੀ ਦੇ ਸਕਦਾ? ਔਰ ਚਾਹੀਦਾ ਤੇ ਇਹ ਸੀ ਵੀ ਕੇਜਰੀਵਾਲ ਸਾਹਿਬ ਨੂੰ ਵੀ ਉਸ ਵੇਲੇ ਇਹਦਾ ਵਿਰੋਧ ਕਰਦੇ ਜਾਂ ਕੋਈ ਨਾ ਕੋਈ ਬਿਆਨ ਦਿੰਦੇ। ਬਿਆਨ ਨਹੀਂ ਦਿੱਤਾ, ਸਗੋਂ ਉਹਦੇ ਹੱਕ 'ਚ ਮਤਲਬ ਜਿਹੜੇ ਸੰਜੇ ਸਿੰਘ ਹੋਣੀ ਸੀ, ਭਾਵੇਂ ਉਹ ਮੰਨ ਗਏ ਸੀ ਵੀ ਇਹ ਵਾਕਈ ਸਾਰਾ ਘਟਨਾ ਘਟੀ ਹੈ, ਪਰ ਫਿਰ ਵੀ ਉਹ ਉਹਦੇ ਨਾਲ ਲਖਨਊ ਔਰ ਪੰਜਾਬ 'ਚ ਫਿਰਦੇ ਰਹੇ। ਔਰ ਅੱਜ ਜਿਹੜਾ ਇੱਕ ਹੋਰ ਘਟੀਆ ਇੱਕ ਗੱਲ ਜਿਹੜੀ ਕੀਤੀ ਗਈ, ਉਹ ਇਹ ਕੀਤੀ ਜਾ ਰਹੀ ਹੈ, ਠੀਕ ਹੈ, ਸਾਡਾ ਹੱਕ ਹੈ, ਸਾਡੇ ਲੋਕਤੰਤਰ ਦੇ ਵਿੱਚ ਸਾਡਾ ਇਹ ਹੱਕ ਬਣਦਾ ਕਿ ਅਸੀਂ ਹੜਤਾਲਾਂ ਕਰੀਏ, ਰੈਲੀਆਂ ਕਰੀਏ, ਧਰਨੇ ਮਾਰੀਏ, ਪ੍ਰਦਰਸ਼ਨ ਕਰੀਏ, ਸਿਸਟਮ ਦੇ ਖਿਲਾਫ ਜਾਈਏ, ਕੋਈ ਸਾਡੇ ਨਾਲ ਧੱਕਾ ਹੁੰਦਾ ਤਾਂ ਉਹਦੇ ਖਿਲਾਫ ਜਾਈਏ, ਇਹ ਮੰਨਿਆ ਜਾ ਸਕਦਾ। ਅਗਰ ਕੇਜਰੀਵਾਲ ਸਾਹਿਬ ਨੂੰ ਇਹ ਲੱਗਦਾ ਸੀ ਵੀ ਏਜੰਸੀਆਂ ਜਿਹੜੀਆਂ ਨੇ, ਚਾਹੇ ਉਹ ਈਡੀ ਹੈ, ਚਾਹੇ ਉਹ ਸੀਬੀਆਈ ਹੈ, ਚਾਹੇ ਉਹ ਕੋਈ ਵੀ ਏਜੰਸੀ ਹੈ, ਵੀ ਉਹ ਆਮ ਆਦਮੀ ਪਾਰਟੀ ਨਾਲ ਕੇਂਦਰ ਦੀ ਸਰਕਾਰ ਜਾਂ ਭਾਜਪਾ ਦੇ ਦਬਾਅ ਹੇਠ ਸਾਡੇ ਤੇ ਐਕਸ਼ਨ ਲੈ ਰਹੀ ਹੈ, ਤੇ ਸਾਡਾ ਪ੍ਰਦਰਸ਼ਨ ਉਹਨਾਂ ਦੇ ਭਾਜਪਾ ਦੇ ਦਫ਼ਤਰ 'ਚ ਨਹੀਂ ਸੀ ਬਣਦਾ, ਸਾਡਾ ਵਿਰੋਧ ਬਣਦਾ ਸੀ ਉਹਨਾਂ ਏਜੰਸੀਆਂ ਦੇ ਖਿਲਾਫ। ਨਾ ਜਾਣੇ ਤੁਸੀਂ ਜਦੋਂ ਇਹ ਇਕੱਠ ਲੈ ਕੇ ਜਾ ਕੇ ਕਹੋਗੇ ਕਿ ਤੁਸੀਂ ਕਹਿੰਦੇ ਹੋ ਵੀ ਅਸੀਂ ਲਓ ਜੀ ਅਸੀਂ ਇਕੱਠੇ ਹੋ ਕੇ ਆ ਗਏ ਹਾਂ ਤੁਹਾਡੇ ਦਫ਼ਤਰ 'ਚ, ਸਾਨੂੰ ਜਿਹਨੂੰ ਜਿਹਨੂੰ ਕਰਨਾ ਗ੍ਰਿਫਤਾਰ ਅੱਜ ਹੀ ਕਰ ਲਓ। ਇਹ ਕਿੱਡਾ ਵੱਡਾ, ਇੱਕ ਪਾਸੇ ਤੇ ਤੁਸੀਂ ਜ਼ਮਾਨਤਾਂ ਕਰਾ ਰਹੇ ਹੋ, ਇੱਕ ਪਾਸੇ ਤੇ ਤੁਸੀਂ ਰੌਲਾ ਪਾ ਰਹੇ ਹੋ ਵੀ ਭਾਜਪਾ ਕਰੇ, ਤੇ ਦੂਜੇ ਪਾਸੇ ਭਾਜਪਾ ਦੇ ਵਿਹੜੇ 'ਚ ਆਪ ਹੀ ਇਕੱਠ ਕਰਕੇ ਕਹਿ ਰਹੇ ਸਾਨੂੰ ਗ੍ਰਿਫਤਾਰ ਕਰ ਲਓ। ਇਹ ਕਿੱਡੀ ਕੁ ਸ਼ੇਰਾਂ ਵਾਲੀ ਗੱਲ ਹੈ? ਹਾਂ, ਜੇ ਤੁਸੀਂ ਚਾਹੁੰਦੇ ਤਾਂ ਤੁਸੀਂ ਪ੍ਰਦਰਸ਼ਨ ਕਰ ਸਕਦੇ ਹੋ ਸਿਸਟਮ ਦੇ ਖਿਲਾਫ, ਪਰ ਕਿਸੇ ਦਫ਼ਤਰ 'ਚ ਜਾ ਕੇ ਜਦੋਂ ਤੁਸੀਂ ਇੱਦਾਂ ਦਾ ਗ੍ਰਿਫਤਾਰੀ ਕਰਾ ਲਓਗੇ, ਕੋਈ ਰੌਲਾ ਰੱਪਾ ਜਾਏਗਾ ਤੇ ਦੂਸਰੀ ਧਿਰ ਕਿਹੜੀ ਚੁੱਪ ਬੈਠੇਗੀ? ਤਾਂ ਇਹ ਇੱਕ ਫਸਾਦ ਬਣ ਜਾਏਗਾ, ਇੱਕ ਦੂਜੇ ਦੇ ਸਿੱਧੇ ਆਹਮੋ ਸਾਹਮਣੇ ਲੜਾਈ ਬਣ ਜਾਏਗੀ। ਸੋ ਚੰਗਾ ਇਹ ਹੈ ਵੀ ਸਿਸਟਮ ਨੂੰ ਸਮਝ ਕੇ ਸਿਸਟਮ ਦੇ ਮੁਤਾਬਕ ਚੱਲਣ ਦੀ ਗੱਲ ਕਿ ਜੇ ਤੁਹਾਡੇ ਏਡੇ ਵੱਡੇ ਆਗੂਆਂ 'ਚ ਇੱਦਾਂ ਦੀ ਸਹਿਣਸ਼ੀਲਤਾ ਨਹੀਂ, ਸਦਭਾਵਨਾ ਨਹੀਂ, ਪਿਆਰ ਨਹੀਂ, ਏਕਤਾ ਨਹੀਂ, ਤੇ ਫਿਰ ਤੁਸੀਂ ਸਾਨੂੰ ਕੀ ਦੇ ਸਕਦੇ ਹੋ? ਅਸੀਂ ਤੇ ਇਹੀ ਸਮਝਾਂਗੇ ਕਿ ਤੁਸੀਂ ਅਗਲੇ 5 ਸਾਲ ਵਾਸਤੇ ਲੋਕਾਂ ਦੀ ਛਿੱਲ ਲਾਹੁਣ ਵਾਸਤੇ, ਲੋਕਾਂ ਨੂੰ ਲੁੱਟਣ ਲਈ, ਲੋਕਾਂ ਤੇ ਰਾਜ ਕਰਨ ਵਾਸਤੇ, ਲੋਕਾਂ ਦੇ ਹੱਕਾਂ ਨੂੰ ਦਬਾਉਣ ਲਈ, ਇਹ ਸਿਰਫ ਤੁਹਾਡੀ ਇੱਕ ਚਾਲ ਹੈ ਪਾਰਲੀਮਾਨੀ ਸਿਸਟਮ 'ਚ ਆਪੋ ਆਪਣੇ ਬੰਦੇ ਖਿਲਾਰ ਕੇ। ਨਹੀਂ ਤਾਂ ਰੇਹੜੀ ਵਾਲੇ, ਚਾਹ ਵਾਲੇ, ਦੂਜੇ, ਉਹ ਸਾਰੇ ਇਹ ਤਰਸ ਰਹਿੰਦੇ ਵੀ ਸਾਨੂੰ ਵੀ ਕਿਤੇ ਨਾ ਕਿਤੇ ਆਉਣ ਦਾ ਮੌਕਾ ਮਿਲੂਗਾ। ਇਹ ਭਰਾਓ ਸਿਆਸਤ ਆ। ਇਸ ਸਿਆਸਤ 'ਚ ਕੁਛ ਆਮ ਬੰਦੇ ਦੀ ਸੁਣਵਾਈ ਨਹੀਂ। ਜੇ ਆਮ ਬੰਦੇ ਦੀ ਸੁਣਵਾਈ ਹੁੰਦੀ ਤੇ ਅੱਜ ਜਿੰਨੇ ਵੀ ਕਾਗਜ਼ ਦਾਖਲ ਕੀਤੇ ਗਏ, ਉਹ ਕਰੋੜਾਂ ਬੰਦਿਆਂ ਦੇ ਆ। ਉਦੋਂ ਤੇ ਕਰੋੜਾਂ ਪੈਸੇ ਹੋਣ ਦੇ ਬਾਵਜੂਦ ਉਹ ਗਰੀਬ ਹੈ। ਦੱਸੋ, ਉਹ ਗਰੀਬਾਂ ਨੇ ਕਾਗਜ਼ ਭਰੇ ਨੇ ਜਿਨ੍ਹਾਂ ਦੀ ਆਮਦਨ ਕਰੋੜਾਂ 'ਚ ਹੈ, ਲੱਖ ਕਰੋੜ ਕਰੋੜ ਦੀ ਗੱਡੀ ਹੈ ਔਰ ਬਾਂਡ ਨੇ ਔਰ ਕਈ ਕੁਛ ਹੈ। ਮੈਂ ਇਹ ਪਹਿਲਾ ਐਪੀਸੋਡ ਬਣਾ ਚੁੱਕਾ ਜਿਹੜਾ ਤੁਸੀਂ ਸੁਣ ਚੁੱਕੇ ਹੋ। ਸੋ ਆਓ ਰਲ ਕੇ ਇਹ 2024 ਦੀਆਂ ਇਲੈਕਸ਼ਨਾਂ ਤੋਂ ਬਾਅਦ ਫਿਰ ਜਾ ਕੇ 5 ਸਾਲ ਨੂੰ ਆਉਣੀਆਂ, ਕਿਤੇ ਇਹ ਨਾ ਹੋਏ ਵੀ ਤੁਸੀਂ ਆਪਣੇ ਵੋਟ ਦਾ ਇਸਤੇਮਾਲ ਕਰਕੇ ਧੋਖੇ 'ਚ ਆਣ ਕੇ ਵੀ ਤੁਹਾਡਾ ਹੱਕ ਹੈ ਜੀ, ਇਹ ਤੇ ਜ਼ਰੂਰੀ ਪਾਉਣੀ ਚਾਹੀਦੀ ਹੈ ਜੀ, ਇਹ ਤੇ ਤੁਹਾਡੇ ਤੋਂ ਬਿਨਾਂ ਤੇ ਸਰਕਾਰ ਬਣ ਹੀ ਨਹੀਂ ਸਕਦੀ। ਇਹ ਸਿਰਫ ਭੁਲੇਖੇ ਨੇ। ਸਿਰਫ ਤੇ ਸਿਰਫ 20 ਜਾਂ 22% ਵਾਲਾ 88% ਲੋਕਾਂ ਦੇ ਉੱਤੇ ਰਾਜ ਕਰੇਗਾ, ਜਿਸ ਢੰਗ ਦੀਆਂ ਰਿਪੋਰਟਾਂ ਆ ਰਹੀਆਂ ਨੇ। ਸੋ ਕਦੇ ਨਾ ਕਦੇ ਅੱਜ ਲੋਕਾਂ ਨੂੰ ਇਹ ਕਦਮ ਚੁੱਕਣ ਦੀ ਜ਼ਰੂਰਤ ਆ। ਆਓ ਰਲੀਏ, ਪਿੰਡਾਂ ਦੇ ਇਕੱਠ ਕਰੀਏ, ਪਿੰਡਾਂ ਦੇ ਇਕੱਠਾਂ 'ਚ ਏਕਤਾ ਪੈਦਾ ਕਰੀਏ, ਏਕਤਾ ਕਰਕੇ ਇੱਕ ਲੰਮਾ ਸੰਘਰਸ਼ ਲੜੀਏ ਤੇ ਇਹਨਾਂ ਲੋਕਾਂ ਨੂੰ ਪਿੰਡਾਂ 'ਚ ਆਉਣ ਤੋਂ ਪਹਿਲਾਂ ਵਾੜ ਕਰ ਲਓ, ਵਾੜ ਕਰਕੇ ਇਹਨਾਂ ਤੋਂ ਸਵਾਲ ਜ਼ਰੂਰ ਪੁੱਛੋ, ਸਵਾਲ ਜ਼ਰੂਰ ਪੁੱਛੋ, ਸੌਖੇ ਸਵਾਲ ਪੁੱਛ ਲਓ, ਵੱਡੇ ਨਾ ਪੁੱਛ ਲਓ ਵੀ ਭਾਈ ਤੁਹਾਨੂੰ ਕਿੰਨੀ ਗ੍ਰਾਂਟ ਮਿਲਦੀ ਹੈ, ਤੁਹਾਨੂੰ ਪਿੰਡਾਂ ਦਾ ਪਤਾ ਹੈ ਵੀ ਸਾਡੇ ਇੱਕ ਲੋਕ ਸਭਾ ਹਲਕੇ 'ਚ ਪਿੰਡ ਕਿੰਨੇ ਨੇ ਔਰ ਉਹ ਪਿੰਡਾਂ ਦੇ ਵਿੱਚ ਕਿਹੜੇ ਕਿਹੜੇ ਛੱਪੜ ਨੇ, ਕਿਹੜੇ ਕਿਹੜੇ ਹਸਪਤਾਲ ਨੇ, ਕਿਹੜੇ ਕਿਹੜੇ ਕੀ ਨੇ, ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ, ਇਹ ਤੁਹਾਨੂੰ ਖੁਦ ਪਤਾ ਹੀ ਨਹੀਂ। ਸੋ ਇਸ ਕਰਕੇ ਇਹ ਸਵਾਲ ਤੁਹਾਡੇ ਬਣਦੇ ਨੇ। ਆਓ ਰਲ ਕੇ ਅਸੀਂ ਸਾਰੇ ਪੰਜਾਬ ਨੂੰ, ਜੇ ਪੰਜਾਬ ਦੀ ਸੁੱਖ ਸ਼ਾਂਤੀ ਚਾਹੁੰਦੇ ਹੋ ਤੇ ਸਿਸਟਮ ਨੂੰ ਬਦਲਣ ਵਾਸਤੇ ਆਪਾਂ ਸਾਰੇ ਰਲ ਕੇ ਇਹ ਯਤਨ ਕਰੀਏ। ਇਹੀ ਸਾਡਾ ਅੱਜ ਦਾ ਇਹ ਸੁਨੇਹਾ ਸੀ। ਸੋ ਮੇਰੀ ਬੇਨਤੀ ਹੈ ਕਿ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਨਾਲ ਨਾਲ ਸ਼ੇਅਰ ਕਰੋ। ਆਪਣੇ ਵਿਚਾਰ ਦੇਣੇ ਨਾ ਭੁੱਲਿਓ, ਇਹ ਸਾਡਾ ਪ੍ਰੋਗਰਾਮ ਕਿੱਦਾਂ ਦਾ। ਕੱਲ੍ਹ ਫੇਰ ਇਸੇ ਟਾਈਮ ਕੋਈ ਚੰਗਾ ਤੇ ਵਧੀਆ ਵਿਸ਼ਾ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਵਾਂਗਾ। ਉਦੋਂ ਤੱਕ ਸਾਨੂੰ ਦਿਓ ਇਜਾਜ਼ਤ, ਰੱਬ ਰਾਖਾ।